ਸਤਿ ਸ਼੍ਰੀ ਅਕਾਲ ਜੀ, RPD24 ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵੇਲੇ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ।
ਧੰਨਵਾਦ ਜੀ।
ਪ੍ਰੋਗਰਾਮ ਦੇ ਵਿੱਚ ਅਸੀਂ ਚੋਣਾਂ ਬਾਰੇ ਗੱਲਬਾਤ ਕਰਾਂਗੇ। ਸੋ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਇਸ ਸਮੇਂ ਦੌਰਾਨ ਚੋਣਾਂ ਦੇ ਦੌਰ ਵਿੱਚੋਂ ਲੰਘ ਰਿਹਾ ਹੈ। ਸੋ ਕੀ ਲੱਗਦਾ ਸਰ, ਸਵਾਲ ਹੈ ਕਿ ਚੋਣਾਂ ਨਿਰਧਾਰਤ ਸਮੇਂ ਤੋਂ ਪਹਿਲਾਂ ਹੋ ਸਕਦੀਆਂ ਹਨ?
ਇੱਕ ਕਿਆਸਰਾਈ ਇਸ ਤਰ੍ਹਾਂ ਦੀ ਬਣ ਰਹੀ ਹੈ ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਐਕਟੀਵਿਟੀ ਬੀਜੇਪੀ ਵੱਲੋਂ ਕੀਤੀ ਜਾ ਰਹੀ ਹੈ ਨਾ ਸਪੈਸ਼ਲ ਤੌਰ ਤੇ, ਜਿਵੇਂ ਗਵਾਂਢੀ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਜਾਂ ਸਾਬਕਾ ਮੁੱਖ ਮੰਤਰੀ ਆ, ਉਹ ਪੰਜਾਬ ਤੇ ਪੂਰੀ ਨਿਗਾਹ ਰੱਖੀ ਹੋਈ ਆ। ਨਾਇਬ ਸਿੰਘ ਸੈਣੀ ਹੋਰੀ ਬਈ ਬਹੁਤ ਵਾਰ ਅਚਾਨਕ ਹੀ ਆ ਜਾਂਦੇ ਨੇ, ਜਿੱਦਾਂ ਵੀ ਆਪਣਾ ਹੀ ਸੂਬਾ ਹੋਵੇ।
ਬਿਲਕੁਲ ਜੀ।
ਉਹਦੇ ਤੋਂ ਇੱਕ ਗੱਲ ਦੀ ਇਹ ਭਿਣਕ ਲੱਗ ਰਹੀ ਆ ਵੀ ਚੋਣਾਂ ਪਹਿਲਾਂ ਵੀ ਹੋ ਸਕਦੀਆਂ ਨੇ, ਕਿਉਂਕਿ ਰਾਜਨੀਤੀ ਵਿੱਚ ਤੇ ਕਦੀ ਵੀ ਕੁਝ ਵੀ ਹੋ ਸਕਦਾ ਨਾ।
ਕੁਛ ਵੀ ਹੋ ਸਕਦਾ,
ਜਦੋਂ ਕੇਂਦਰ ਦੀ ਹਕੂਮਤ ਨੂੰ ਲੱਗੇਗਾ ਕਿ ਇਸ ਟਾਈਮ ਸਾਡੀ ਚੜ੍ਹਤ ਆ ਤੇ ਉਹ ਕਰਾ ਸਕਦਾ। ਦੂਸਰੀ ਗੱਲ ਇਹ ਆ ਵੀ ਅਸਾਮ, ਬੰਗਾਲ, ਕੇਰਲਾ, ਤਾਮਿਲਨਾਡੂ ਤੇ ਪਾਂਡੀਚੇਰੀ ਦੇ ਵਿੱਚ ਇਲੈਕਸ਼ਨ ਜਿਹੜੀ ਆ ਉਹ ਇਸੇ ਸਾਲ 'ਚ ਹੋਣੀ ਆ। ਚੋਣ ਕਮਿਸ਼ਨ ਨੇ SIR ਦੀ ਪ੍ਰਕਿਰਿਆ ਸ਼ੁਰੂ ਕੀਤੀ ਹੈ। ਉਸ ਪ੍ਰਕਿਰਿਆ ਦੇ ਤਹਿਤ ਇਹ ਵੀ ਜ਼ਰੂਰੀ ਹੈ ਵੀ ਕਿੰਨਾ ਕੁ ਕੰਮ ਹੋਇਆ ਤੇ ਕਿੰਨਾ ਕੁ ਕੰਮ ਬਾਕੀ ਆ, ਉਹ ਤੋਂ ਬਿਨਾਂ ਚੋਣਾਂ ਨਹੀਂ ਹੋਣੀਆਂ, ਇਹ ਵੀ ਗੱਲ ਪੱਕੀ ਹੈ। ਇਹਦੇ ਨਾਲ ਨਾਲ ਇੱਕ ਕਿਆਸ ਰਾਈ ਕੁਝ ਚਿੰਤਕ ਇਹ ਵੀ ਲਾਉਣ ਲੱਗ ਪਏ ਨੇ ਕਿ ਜਿਸ ਤਰੀਕੇ ਨਾਲ ਦਿਨ ਦੀ ਵੀ ਕਤਲੋਗਾਰਤ ਹੋ ਰਹੀ ਹੈ। ਅੱਜ ਜਦੋਂ ਅਸੀਂ ਰਿਕਾਰਡਿੰਗ ਕਰ ਰਹੇ ਹਾਂ ਤੇ ਅੱਜ ਵੀ ਤਰਨਤਾਰਨ ਕਾਲਜ ਵਿੱਚ ਇੱਕ ਮੁੰਡੇ ਨੇ ਇੱਕ ਕੁੜੀ ਨੂੰ ਦਿਨ ਦਿਹਾੜੇ ਮਾਰ ਕੇ ਤੇ ਖੁਦਕੁਸ਼ੀ ਕਰ ਲਈ।
ਜੀ ਜੀ
ਹਰ ਰੋਜ਼ ਕੋਈ ਐਸਾ ਦਿਨ ਨਹੀਂ ਗੁਜ਼ਰਦਾ ਵੀ ਜਦੋਂ ਨਜਾਇਜ਼ ਹਥਿਆਰਾਂ ਦੇ ਨਾਲ ਫਿਰੌਤੀ ਮੰਗੀ ਜਾ ਰਹੀ ਹੈ, ਲੋਕ ਮਾਰੇ ਜਾ ਰਹੇ ਨੇ। ਤੇ ਇਸ ਸਾਰੇ ਕੁਝ ਨੂੰ ਬਹਾਨਾ ਬਣਾ ਕੇ ਪੰਜਾਬ ਦੀ ਸਰਕਾਰ ਵੀ ਤੋੜੀ ਜਾ ਸਕਦੀ ਹੈ।
ਜੀ ਜੀ
ਜੇ ਪੰਜਾਬ ਦੀ ਸਰਕਾਰ ਟੁੱਟ ਜਾਂਦੀ ਹੈ ਤੇ ਪੰਜਾਬ ਵਿੱਚ ਗਵਰਨਰੀ ਰਾਜ ਲਾ ਕੇ ਜੇ ਅਮਨ ਸ਼ਾਂਤੀ ਕੀਤੀ ਜਾਂਦੀ ਹੈ ਤਾਂ ਇਹਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈਣਾ।
ਬਿਲਕੁਲ ਜੀ।
ਆਮ ਆਦਮੀ ਪਾਰਟੀ ਨੂੰ ਜਿਨ੍ਹਾਂ ਲੋਕਾਂ ਨੇ ਵੋਟ ਪਾਈ ਆ ਨਾ, ਉਹ ਲੋਕ ਅੰਧ ਭਗਤ ਨਹੀਂ ਗੇ, ਉਹ ਲੋਕ ਫਲੋਟਰ ਲੋਕ ਨੇ ਜਿਹੜੇ ਚੰਗੇ ਰਾਜ ਪ੍ਰਬੰਧ ਲਈ, ਚੰਗੀਆਂ ਪਰਿਸਥਿਤੀਆਂ ਲਈ ਕਿਸੇ ਨਾਲ ਬੱਝੇ ਹੋਏ ਨਹੀਂ, ਉਹਨਾਂ ਨੇ ਵੋਟ ਪਾਈ ਸੀ। ਉਹ ਜੇ ਆਮ ਆਦਮੀ ਪਾਰਟੀ ਇਹ ਸਮਝੇ ਵੀ ਉਹ ਮੇਰੇ ਪੱਕੇ ਹੋ ਗਏ, ਉਹ ਇਹਨਾਂ ਦੇ ਪੱਕੇ ਨਹੀਂ ਗਏ। ਇਸ ਕਰਕੇ ਆਮ ਆਦਮੀ ਪਾਰਟੀ ਲਈ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਅਮਨ ਸ਼ਾਂਤੀ ਬਹਾਲ ਕਰਨੀ।
ਨਾਲ ਦੀ ਨਾਲ ਇੱਕ ਭਿਣਕ ਕੇਂਦਰ ਗਵਰਨਮੈਂਟ ਨੂੰ ਵੀ ਹੈ ਕਿ ਇਹ ਔਰਤਾਂ ਨੂੰ 1000 ਰੁਪਈਆ ਨਹੀਂ ਦੇ ਸਕੇ।
ਜੀ ਬਿਲਕੁਲ।
ਹਰ ਘਰ ਦੇ ਵਿੱਚ ਬੈਠੀ ਔਰਤ, ਖਾਸ ਕਰਕੇ ਜਿਹੜੇ ਮੱਧ ਵਰਗ ਜਾਂ ਨਿਮਨ ਮੱਧ ਵਰਗ ਜਾਂ ਗਰੀਬ ਵਰਗ, ਉਹ ਤੇ ਉਸ 1000 ਰੁਪਈਏ ਦੀ ਇੰਤਜ਼ਾਰ 'ਚ ਹੈ।
ਉਡੀਕ।
ਉਹ 1000 ਰੁਪਈਆ ਇਹਨਾਂ ਨੇ ਹੁਣ ਦੇਣਾ ਆ, ਉਹ ਇਹਨਾਂ ਨੇ ਦੇਣਾ ਆ ਤੇ ਅਗਲੇ ਸਾਲ ਦਾ ਇਹਨਾਂ ਨੇ ਵਾਅਦਾ ਕਰਨਾ ਵੀ ਅਸੀਂ 2500 ਦੇਵਾਂਗੇ। ਠੀਕ ਹੈ, ਇਸ ਪਚੜੇ 'ਚ ਪੈਣ ਤੋਂ ਪਹਿਲਾਂ ਭਾਜਪਾ ਚੋਣਾਂ ਕਰਵਾ ਸਕਦੀ ਵੀ ਲਓ ਤੁਹਾਨੂੰ 1000 ਨਹੀਂ ਦੇਣ ਦਾ, ਤੇ ਇਹ ਪੈਸੇ ਸੈਂਟਰ ਗਵਰਨਮੈਂਟ ਵੀ ਦੇ ਸਕਦੀ ਹੈ, ਜਿੱਦਾਂ ਬਿਹਾਰ 'ਚ ਦਿੱਤੇ ਉਹਨਾਂ ਨੇ।
ਜੀ ਜੀ
ਬਿਹਾਰ 'ਚ ਦਿੱਤੇ ਉਹਨਾਂ ਨੇ 10-10 ਹਜ਼ਾਰ ਰੁਪਈਆ ਪਰ ਇੱਕ ਜੀ ਦੀ ਔਰਤ ਨੂੰ ਖਾਤਿਆਂ 'ਚ ਪਾਇਆ। ਸੋ ਕਹਿਣ ਦਾ ਮਤਲਬ ਇਹ ਆ, ਇਹ ਤਾਂ ਹੀ ਹੋ ਸਕਣਾ ਜੇ ਉਹ ਪੰਜਾਬ ਦੇ ਵਿੱਚ ਆਪਣਾ ਜਿਹੜਾ ਪੂਰਨ ਰੂਪ ਵਿੱਚ ਸਰਕਾਰ ਸਥਾਪਿਤ ਕਰਨਗੇ, ਤੇ ਉਹ ਸਥਾਪਿਤ ਹੋਣੀ ਆ ਰਾਜਪਾਲ ਦੇ ਹੁਕਮਾਂ ਨਾਲ, ਰਾਸ਼ਟਰਪਤੀ ਰਾਜ ਨਾਲ। ਇਸ ਕਰਕੇ ਮੈਂ ਰਾਜਨੀਤੀ ਦੇ ਵਿੱਚ ਕਿਸੇ ਗੱਲ ਨੂੰ ਵੀ ਨਕਾਰ ਕੇ ਨਹੀਂ ਚੱਲਦਾ। ਮੈਨੂੰ ਇਸ ਗੱਲ ਦੀ ਕਿਆਸਰਾਈ ਹੈਗੀ ਹੈ, ਜਿਹੜੀ ਪੰਜਾਬ 'ਚ ਇਲੈਕਸ਼ਨ ਨਿਰਧਾਰਤ ਸਮੇਂ ਤੇ ਹੋਣੀ ਹੈ, ਉਹ ਹੈਗੀ ਆ ਉੱਤਰਾਖੰਡ ਦੇ ਨਾਲ ਹੋਣੀ ਹੈ ਆਪਣੀ ਇਲੈਕਸ਼ਨ, ਜਾਣੀ ਜਨਵਰੀ ਫਰਵਰੀ 27 ਚ ਹੋਣੀ ਹੈ। ਉਹ 10-15 ਦਿਨ ਅੱਗੇ ਪਿੱਛੇ ਹੋ ਸਕਦੀ ਹੈ, ਪਰ ਇਹ ਇਲੈਕਸ਼ਨ ਲੱਗਦਾ ਆ ਕਿ ਐਡਵਾਂਸ ਹੋ ਸਕਦੀ ਹੈ।
ਜੀ ਬਿਲਕੁਲ। ਸਰ, ਜੇ ਚੋਣਾਂ ਦੇ ਵਿੱਚ ਮੁੱਦਿਆਂ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ-ਕਿਹੜੇ ਮੁੱਦੇ ਜਿਹੜੇ ਨੇ ਇਹਨਾਂ ਚੋਣਾਂ ਦੇ ਵਿੱਚ ਮੁੱਖ ਰਹਿਣਗੇ? ਬੇਰੁਜ਼ਗਾਰੀ, ਇਸੇ ਤਰ੍ਹਾਂ ਵਿੱਦਿਆ, ਪਾਣੀ ਦੇ ਮੁੱਦੇ ਜਿਹੜੇ ਨੇ ਇਹਨਾਂ ਚੋਣਾਂ ਦੇ ਵਿੱਚ ਮੁੱਖ ਰਹਿਣਗੇ?
ਦੇਖੋ, ਇਹ ਵੀ ਸਵਾਲ ਹਰ ਇਲੈਕਸ਼ਨ 'ਚ ਬੁਨਿਆਦੀ ਸਵਾਲ ਹੁੰਦਾ ਹੈ। ਜਦੋਂ ਪਿਛਲੀ ਵਾਰੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਅਗਵਾਈ ਕੀਤੀ ਔਰ ਦਿੱਲੀ ਦੀਆਂ ਬਰੂਹਾਂ ਤੇ ਮੋਰਚਾ ਲੱਗਾ, ਮੋਰਚਾ ਜੇਤੂ ਹੋ ਕੇ ਵਾਪਸ ਪਰਤਿਆ ਤੇ ਸਾਰੀ ਦੁਨੀਆ ਨੇ ਉਸ ਅੰਦੋਲਨ ਨੂੰ ਇੱਕ ਮਾਡਲ ਅੰਦੋਲਨ ਦੇ ਤੌਰ ਤੇ ਆਇਡੈਂਟੀਫਾਈ ਕੀਤਾ। ਉਸ ਅੰਦੋਲਨ ਦੀ ਸ਼ੁਰੂਆਤੀ ਧਰਤੀ ਤੇ ਉਸ ਅੰਦੋਲਨ ਵਾਲਿਆਂ ਨੇ ਵੀ ਚੋਣ ਲੜੀ, ਉਹਨਾਂ ਨੇ ਸੰਯੁਕਤ ਸਮਾਜ ਮੋਰਚਾ ਬਣਾ ਕੇ ਚੋਣ ਲੜੀ, ਪਰ ਉਹਨਾਂ ਚੋਂ ਇੱਕ ਅੱਧੇ ਨੂੰ ਛੱਡ ਕੇ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਲੋਕਾਂ ਨੇ ਵੋਟ ਦੀ ਰਾਜਨੀਤੀ ਲਈ ਉਸ ਪੋਲੀਟੀਕਲ ਪਾਰਟੀ ਨੂੰ ਚੁਣ ਲਿਆ ਜਿਹੜੀ ਪਾਰਟੀ 14 ਤੋਂ ਆਮ ਆਦਮੀ ਪਾਰਟੀ ਜਾਣੀ ਇੱਕ ਇਹ ਨਾਰਾ ਲੈ ਕੇ ਆਈ ਸੀ, ਅਸੀਂ ਬਦਲਾਅ ਕਰਨਾ ਚਾਹੁੰਦੇ ਹਾਂ, ਅਸੀਂ ਰਾਜਨੀਤੀ ਨੂੰ ਬਦਲਣ ਆਏ ਹਾਂ। ਲੋਕਾਂ ਨੂੰ ਲੱਗਾ ਵੀ ਇਹ ਜਿਹੜੀ ਟ੍ਰੈਡੀਸ਼ਨਲ ਰਾਜਨੀਤੀ ਕਾਂਗਰਸ ਜਾਂ ਭਾਜਪਾ ਤੇ ਅਕਾਲੀ ਦਲ ਰਲ ਕੇ ਕਰਦੇ ਆ, ਵੀ ਉਹਦਾ ਬਦਲ ਸਾਨੂੰ ਇਹਦੇ ਚੋਂ ਦੀਂਹਦਾ। ਲੋਕਾਂ ਨੇ ਦਿਲ ਖੋਲ ਕੇ ਵੋਟਾਂ ਪਾਈਆਂ ਤੇ ਸਾਰੇ ਰਿਕਾਰਡ ਤੋੜ ਕੇ 92 ਸੀਟਾਂ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਦੀ ਝੋਲੀ ਚ ਪਾਤੀਆਂ। ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਭਗਵੰਤ ਮਾਨ ਦਾ ਐਲਾਨਿਆ ਹੋਇਆ ਸੀ ਤੇ ਭਗਵੰਤ ਮਾਨ ਪੰਜਾਬੀਆਂ ਦਾ ਹਰਮਨ ਪਿਆਰਾ ਕਲਾਕਾਰ ਵੀ ਸੀ।
ਇਹਨੇ ਕਦੀ ਨਿਮਨ ਪੱਧਰ ਦੀ ਚੁਟਕਲੇਬਾਜ਼ੀ ਤੱਕ ਇਹਨੇ ਆਪਣੇ ਆਰਟ ਨੂੰ ਨਹੀਂ ਲਿਆਂਦਾ। ਇਹ ਸਦਾ ਹੀ ਵਿਅੰਗ ਕਰਦਾ ਰਿਹਾ ਹੈ। 17-18 ਸਾਲਾਂ ਦੀ ਉਮਰ ਤੋਂ ਲੈ ਕੇ ਇਹ ਕਲਾਕਾਰੀ ਦੇ ਫੀਲਡ 'ਚ ਜਾਣ ਦੀ ਬਜਾਏ ਇਹ ਰਾਜਨੀਤੀ ਵਿੱਚ ਪਿਆ ਹੋਇਆ ਸੀ। ਸੋ ਲੋਕਾਂ ਦਾ ਚਹੇਤਾ ਕਲਾਕਾਰ ਸੀ, ਲੋਕਾਂ ਨੇ ਉਸੇ ਅੰਦਾਜ਼ 'ਚ ਇਹਦੇ ਤੇ ਵਿਸ਼ਵਾਸ ਵੀ ਜਤਾਇਆ। ਮਤਲਬ ਇਸ ਜਿੱਤ ਨੂੰ ਮੈਂ ਇਕੱਲੀ ਆਮ ਆਦਮੀ ਪਾਰਟੀ ਦੀ ਜਿੱਤ ਨਹੀਂ ਦੇਖਦਾ, ਇਹਨੂੰ ਮੈਂ ਭਗਵੰਤ ਮਾਨ ਦੀ ਜਿੱਤ ਨਾਲ ਵੀ ਜੋੜਦਾ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਿਹੜੇ ਮੁੱਦੇ ਆ, ਉਹ ਸਾਰੇ ਦੇ ਸਾਰੇ ਮੁੱਦੇ ਜਿਹੜੇ ਆ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ, ਉਹ ਆਮ ਆਦਮੀ ਪਾਰਟੀ ਨੇ ਕੇਂਦਰ 'ਚ ਰੱਖੇ ਸੀ। ਪਰ ਅਸਲੀਅਤ ਰੂਪ ਵਿੱਚ ਉਹ ਸਾਰੇ ਮੁੱਦੇ ਜਿਹੜੇ ਆ ਉਹ ਮਲੀਆ ਮੇਟ ਹੋ ਗਏ। ਨਾ ਇੱਥੇ ਕਿਸੇ ਨੂੰ ਰੁਜ਼ਗਾਰ ਮਿਲਿਆ, ਨਾ ਪੰਜਾਬ ਦੇ ਪਾਣੀਆਂ ਦਾ ਕਿਸੇ ਨੇ ਫਿਕਰ ਕੀਤਾ, ਨਾ ਜ਼ਿਕਰ ਕੀਤਾ। ਪਾਣੀ ਧਰਤੀ ਦੇ ਥੱਲੜੇ ਵੀ ਲੁੱਟੇ ਜਾਣੇ ਸ਼ੁਰੂ ਹੋ ਗਏ। ਜਿਹੜਾ ਝੋਨਾ ਬਾਦਲ ਸਾਹਿਬ 15 ਜੂਨ ਤੱਕ ਲੈ ਕੇ ਆਏ ਸੀ, ਉਹ 15 ਦਿਨ ਐਡਵਾਂਸ ਕਰਾਤਾ ਇਹਨਾਂ ਨੇ। ਸੋ ਕਹਿਣ ਦਾ ਮਤਲਬ ਇਹ ਹੈ ਵੀ ਹਰ ਪਾਸਿਓਂ ਇਸ ਰਾਜ ਵਿੱਚ ਕੁਝ ਵੀ ਬਦਲਾਅ ਵਾਲਾ ਨਹੀਂ ਸੀਗਾ। ਸਾਰਾ ਰਾਜ ਪ੍ਰਬੰਧ ਪੁਰਾਣੇ ਰਾਜ ਪ੍ਰਬੰਧਾਂ ਵਰਗਾ ਹੀ ਆ। ਈਵਨ then ਇਹਨਾਂ ਦੇ ਰਾਜ ਦੀ ਇੱਕ ਹੋਰ ਫੇਲੂਅਰ ਦੇਖਣ ਨੂੰ ਮਿਲੀ। ਉਹ ਫੇਲੂਅਰ ਇਹ ਹੈ ਵੀ ਭਾਵੇਂ ਉਹ ਅਕਾਲੀ ਭਾਜਪਾ ਹੋਵੇ ਜਾਂ ਕਾਂਗਰਸ ਦਾ ਰਾਜ ਹੋਵੇ, ਉਹਨਾਂ ਦਾ ਇੱਕ ਜਥੇਬੰਦਕ ਢਾਂਚਾ, ਉਹਨਾਂ ਦਾ ਸਿਆਸੀ ਢਾਂਚਾ ਆ, ਜਿਸ ਢਾਂਚੇ 'ਚ ਜਦੋਂ ਕਿਸੇ ਬੰਦੇ ਨੂੰ ਕੰਮ ਪੈਂਦਾ ਤੇ ਉਹ ਆਪਣੇ ਲੀਡਰ ਸਥਾਨਕ ਨੂੰ ਫੜਦਾ, ਉਹ ਬਲਾਕ ਪੱਧਰ ਤੇ ਜਾਂਦਾ, ਡਿਸਟ੍ਰਿਕਟ ਤੱਕ ਜਾਂਦਾ ਤੇ ਉੱਤੇ ਤੱਕ ਜਾਂਦਾ, ਆਪਣਾ ਕੰਮ ਕਰਾ ਲੈਂਦਾ। ਜੇ ਨਹੀਂ ਵੀ ਕੰਮ ਕਰਾਉਂਦਾ, ਆਪਣੀ ਆਵਾਜ਼ ਆਪਣੇ ਲੀਡਰਾਂ ਤੱਕ ਪਹੁੰਚਾਉਣ ਦਾ ਇੱਕ ਜ਼ਰੀਆ ਬਣਦਾ। ਇਹਨਾਂ ਨੇ ਆਪਣਾ ਜਥੇਬੰਦਕ ਢਾਂਚਾ ਉਸ ਤਰੀਕੇ ਦਾ ਉਸਾਰਿਆ ਹੀ ਨਹੀਂ। ਸੋ ਲੋਕ ਇਦਾਂ ਮਹਿਸੂਸ ਕਰਦੇ ਆ ਵੀ ਇਹ ਜਿਹੜੇ ਨਾਰੇ ਸੀ, ਲਾਰੇ ਸੀ, ਉਹ ਨਹੀਂ ਰਹੇ। ਹੁਣ ਗੱਲ ਆਈ ਵੀ ਕੀ ਇਹ ਮੁੱਦੇ ਹੋਣਗੇ? ਮੈਨੂੰ ਨਹੀਂ ਲੱਗਦਾ ਵੀ ਜੇ ਮੁੱਦੇ ਹੋਣ ਵੀ, ਮੰਨ ਲਓ ਕਾਂਗਰਸ ਕਹਿੰਦੀ ਹੈ ਵੀ ਅਸੀਂ ਬੇਰੁਜ਼ਗਾਰੀ ਖਤਮ ਕਰ ਦੇਣੀ ਹੈ, ਤੇ ਫਿਰ ਪਹਿਲਾਂ ਕਿਉਂ ਨਹੀਂ ਕਰਤੀ? ਮੰਨ ਲਓ ਜੇ ਕਾਂਗਰਸ ਜਾਂ ਅਕਾਲੀ ਭਾਜਪਾ ਰਲ ਕੇ ਵੀ ਕਹਿਣ ਅਸੀਂ ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਕਰ ਦੇਣਾ, ਅਸੀਂ ਚੰਡੀਗੜ੍ਹ ਦਾ ਮਸਲਾ ਹੱਲ ਕਰ ਦੇਣਾ, ਅਸੀਂ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦੇ ਦੇਣੇ ਆ, ਅਸੀਂ ਵਿਦੇਸ਼ਾਂ ਨੂੰ ਜਾਂਦੇ ਜਿਹੜੇ ਬੱਚੇ ਨੇ ਉਹ ਬੱਚਿਆਂ ਨੂੰ ਰੋਕਣ ਲਈ ਇੱਥੇ ਰੁਜ਼ਗਾਰ ਦਿਆਂਗੇ, ਜਾਂ ਜਿਹੜਾ ਪ੍ਰਵਾਸ ਬੇਮੁਹਾਰਾ ਪੰਜਾਬ ਵੱਲ ਨੂੰ ਆ ਰਿਹਾ ਵੀ ਉਹਦੀ ਸਟੱਡੀ ਕਰਾਂਗੇ, ਕਿੰਨਾ ਚਾਹੀਦਾ, ਕਿੰਨਾ ਕੁ ਰੋਕਣਾ, ਕਿੱਦਾਂ ਰੋਕਣਾ, ਕੀ ਕੀ ਕਰਨਾ ਜਾਣਾ, ਕੀ ਪੰਜਾਬ ਦੀ ਡੈਮੋਗ੍ਰਾਫੀ ਬਦਲਣ ਦੇਣੀ ਆ। ਸੋ ਇਸ ਸਾਰੇ ਵਰਤਾਰੇ ਦੇ ਸੰਦਰਭ ਵਿੱਚ ਇਹ ਗੱਲਾਂ ਹੀ ਨਹੀਂ, ਮਤਲਬ ਜੇ ਮੁੱਦਿਆਂ ਤੇ ਚੋਣ ਲੜੀ ਵੀ ਗਈ ਤਾਂ ਉਹ ਮੁੱਦੇ ਜਿੱਤਣ ਤੋਂ ਬਾਅਦ ਇਹ ਭੁੱਲ ਜਾਂਦੇ ਨੇ। ਇਸ ਸੰਦਰਭ 'ਚ ਮੈਂ ਸਮਝਦਾ ਵੀ ਮੁੱਦਿਆਂ ਦੀ ਗੱਲ ਇਸ ਵਾਰ ਵੀ ਹਾਸ਼ੀਏ ਤੇ ਹੈ। ਇਸ ਵਾਰ ਕਾਂਗਰਸ ਵੀ ਤੇ ਆਮ ਆਦਮੀ ਪਾਰਟੀ ਵੀ, ਬੀਜੇਪੀ ਵੀ ਇਸ ਤਾਕ 'ਚ ਲੱਗੀ ਹੋਈ ਆ ਕਿ ਲੋਕਾਂ ਨੂੰ ਕਿਵੇਂ ਗੁੰਮਰਾਹ ਕੀਤਾ ਜਾਵੇ ਤੇ ਕਿਵੇਂ ਉਹਨਾਂ ਦੀਆਂ ਵੋਟਾਂ ਜਿਹੜੀਆਂ ਉਹ ਲੁੱਟੀਆਂ ਜਾਣ, ਵੋਟਾਂ ਹਥਿਆਈਆਂ ਜਾਣ। ਵੋਟਰ ਨੂੰ ਮੋਟੀਵੇਟ ਨਹੀਂ ਕੀਤਾ ਜਾ ਰਿਹਾ, ਵੋਟਰ ਨੂੰ ਕਨਫਿਊਜ਼ ਕੀਤਾ ਜਾ ਰਿਹਾ ਤੇ ਕਨਫਿਊਜ਼ ਕਰਕੇ ਜਿੱਤਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਜੀ ਬਿਲਕੁਲ। ਇਸੇ ਤਰ੍ਹਾਂ ਜੇ ਚੋਣਾਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਅਕਾਲੀ ਦਲ ਬਹੁਤ ਅਹਿਮ ਹੈ। ਜੇ ਅਕਾਲੀ ਦਲ ਦੀ ਗੱਲ ਕਰਦੇ ਹਾਂ ਤਾਂ ਮਜੀਠੀਆ ਬਹੁਤ ਅਹਿਮ ਲੱਗਦੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਮਜੀਠੀਆ ਹੋਰੀ ਬਹੁਤ ਅਹਿਮ ਨੇ। ਮਜੀਠੀਆ 7 ਮਹੀਨੇ ਜੇਲ੍ਹ ਕੱਟ ਕੇ ਆਏ ਨੇ। ਮਜੀਠੀਆ ਹੁਣੀ 7 ਮਹੀਨੇ ਜੇਲ੍ਹ ਕੱਟ ਕੇ ਆਏ ਨੇ ਤੇ ਆਉਂਦੇ ਹੀ ਉਹ ਮੁੱਛਾਂ ਨੂੰ ਤਾ ਦੇ ਕੇ ਆਖਦੇ ਨੇ ਵੀ ਨਾ ਰੁਕਾਂਗਾ ਤੇ ਨਾ ਝੁਕਾਂਗਾ। ਆਪਾਂ ਇਹਦੀ ਇੱਕ ਸਮੀਕਰਨ ਬਣਾਈਏ ਵੀ ਭਲਾ ਮਜੀਠੀਆ ਹੋਰੀ ਕਿਹੜੇ ਕੇਸ 'ਚ ਗਏ ਨੇ? ਮਜੀਠੀਆ ਹੋਰਾਂ ਤੇ ਦੋ ਕੇਸ ਨੇ। ਇੱਕ ਤਾਂ ਹੈਗੀ ਹੈ ਡਰੱਗ ਤਸਕਰੀ ਵਿੱਚ ਇਨਵੋਲਵਮੈਂਟ ਦੀ ਸ਼ੰਕਾ, ਸ਼ੱਕ ਕੀਤਾ ਜਾ ਰਿਹਾ, ਠੀਕ ਹੈ। ਦੂਸਰਾ ਹੈ ਕਿ ਇਹਨਾਂ ਨੇ ਆਪਣੇ ਜਿੰਨੇ ਇਹਨਾਂ ਦੇ ਇਨਕਮ ਦੇ ਵਸੀਲੇ ਸੀ, ਉਹਨਾਂ ਵਸੀਲਿਆਂ ਨਾਲੋਂ ਵੱਧ ਇੰਨੇ ਪੈਸੇ ਖਰਚੇ ਨੇ, ਤਾਂ ਪੈਸੇ ਆਏ ਕਿੱਥੋਂ? ਇਹਦਾ ਮਤਲਬ ਇਹ ਹੈ ਵੀ ਜਦੋਂ ਮੁੱਛਾਂ ਨੂੰ ਤਾ ਦੇ ਕੇ 7 ਮਹੀਨਿਆਂ ਵੱਲੋਂ ਜੇਲ੍ਹ ਚੋਂ ਆਇਆ ਕੋਈ ਸਾਬਕਾ ਮੰਤਰੀ, ਜਿਹਦੇ ਤੇ ਡਰੱਗ ਤਸਕਰੀ ਦੇ ਭਾਵੇਂ ਆਰੋਪ ਹੀ ਲੱਗੇ ਨੇ, ਅਜੇ ਸਿੱਧ ਨਹੀਂ ਹੋਏ, ਨਾ ਇਹ ਨਿਰਦੋਸ਼ ਸਿੱਧ ਹੋਏ ਨੇ, ਬਈ ਉਹ ਬੰਦਾ ਜੇ ਇਹ ਆਖੇ ਨਾ ਰੁਕਾਂਗਾ ਨਾ ਝੁਕਾਂਗਾ, ਤਾਂ ਮਤਲਬ ਸਮਝ ਲਓ ਵੀ ਲੋਕ ਕੀ ਲੈਣ ਉਹਦਾ ਮਤਲਬ ਵੀ ਤੂੰ ਰੁਕੇਗਾ ਨਹੀਂ, ਜਿਹੜੇ ਤੇਰੇ ਤੇ ਦੋਸ਼ ਲੱਗੇ ਆ ਉਹ ਤੋਂ ਤੂੰ ਰੁਕੇਗਾ ਨਹੀਂ, ਹਨਾ, ਝੁਕੇਗਾ ਨਹੀਂ।
ਜੀ ਜੀ
ਮਤਲਬ ਇਹ ਆ ਵੀ ਪੰਜਾਬ ਦੇ ਲੋਕ ਇਹਨਾਂ ਨਸ਼ਿਆਂ ਤੋਂ ਅੱਕੇ ਬੈਠੇ ਨੇ। ਭਾਈ ਇਹ ਤਾਂ ਸਰਕਾਰਾਂ ਨੇ ਸਿੱਧ ਕਰਨਾ ਕਿ ਨਹੀਂ ਕਰਨਾ, ਅਦਾਲਤਾਂ ਨੇ ਸਿੱਧ ਕਰਨਾ ਕਿ ਨਹੀਂ ਕਰਨਾ, ਕਿੰਨੇ ਸਾਲ ਪੁਰਾਣਾ ਇਲਜ਼ਾਮ ਹੈ, ਉਹ ਹੋਣਾ ਕਿ ਨਹੀਂ ਹੋਣਾ, ਪਰ ਤੈਨੂੰ ਆ ਕੇ ਨਿਮਰਤਾ ਨਾਲ ਇਹ ਕਹਿਣਾ ਚਾਹੀਦਾ ਸੀ ਕਿ ਜਿਹੜਾ ਮੇਰੇ ਤੇ ਇਲਜ਼ਾਮ ਲਾਇਆ ਗਿਆ ਉਹ ਬਹੁਤ ਗੰਦਾ ਇਲਜ਼ਾਮ ਹੈ, ਮੈਂ ਉਹ ਡਿਜ਼ਰਵ ਨਹੀਂ ਸੀ ਕਰਦਾ। ਭਗਵੰਤ ਮਾਨ ਜੀ, ਤੁਸੀਂ ਮੇਰੇ ਤੇ ਘਟੀਆ ਇਲਜ਼ਾਮ ਲਾ ਕੇ ਮੈਨੂੰ ਜੇਲ੍ਹ 'ਚ ਸਿੱਟਿਆ। ਮੇਰੇ ਨਾਲ ਤੁਸੀਂ ਰਾਜਸੀ ਵਿਰੋਧੀ ਵਾਲੀ ਲੜਾਈ ਲੜੀ ਨਹੀਂ ਸੀ ਤੇ ਸਿੱਧੀ ਮੈਦਾਨ 'ਚ ਲੜਦੇ। ਆਹ ਜਿਹੜੇ ਮੇਰੇ ਤੇ ਚਿੱਕੜ ਸੁੱਟਿਆ ਨਹੀਂ ਸੀ ਸੁੱਟਣਾ। ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਕਾਲਾ ਦੌਰ ਸੀਗਾ। ਜੇ ਤੁਸੀਂ ਇਹ ਕਹਿੰਦੇ ਤੇ ਮੇਰੀ ਉਹਨਾਂ ਨਾਲ ਹਮਦਰਦੀ ਹੋਣੀ ਸੀ। ਇਹ ਗੱਲ ਮੁੱਛਾਂ ਤਾਂਹ ਕਰਕੇ ਕਰ ਲਓ ਜਾਂ ਮੁੱਛਾਂ ਠਾਂ ਕਰਕੇ ਕਰ ਲਓ, ਇਹਨਾਂ ਪੰਜਾਬੀਆਂ ਨੂੰ ਕੋਈ ਨਹੀਂ ਫਰਕ ਪੈਂਦਾ। ਜਿਨ੍ਹਾਂ ਦੇ ਪੁੱਤ ਨਸ਼ੇੜੀ ਹੋ ਗਏ ਨੇ ਨਾ, ਉਹਨਾਂ ਨੂੰ ਜੇ ਕਿਸੇ ਦਾ ਵੀ ਕਹਿਤਾ ਜਾਵੇ ਵੀ ਫਲਾਨਾ ਵੀ ਵੇਚਦਾ, ਧਮਕੜਾ ਵੀ ਵੇਚਦਾ, ਧਮਕੜਾ ਵੀ ਵੇਚਦਾ, ਭਾਵੇਂ ਉਹ ਨਾ ਵੀ ਵੇਚਦੇ ਹੋਣ, ਲੋਕਾਂ ਨੂੰ ਉਹ ਬੰਦੇ ਜ਼ਹਿਰ ਦਿਖਾਈ ਦਿੰਦੇ ਨੇ।
ਤੇ ਤੁਹਾਡਾ ਨਾਂ ਤਾਂ ਪਿਛਲੇ 10 ਸਾਲਾਂ ਤੋਂ ਬੋਲਣ ਡਿਆ। ਜੇ 10 ਸਾਲਾਂ ਤੋਂ ਤੁਹਾਡਾ ਨਾਂ ਬੋਲਦਾ ਤੇ ਤੁਹਾਨੂੰ ਇਸ ਅੰਦਾਜ਼ ਨਾਲ ਗੱਲ ਨਹੀਂ ਸੀ ਕਰਨੀ ਚਾਹੀਦੀ। ਰਹੀ ਗੱਲ ਅਗਲੀ। ਅਗਲੀ ਗੱਲ ਇਹ ਹੈ ਵੀ ਮਜੀਠੀਆ ਹੋਰੀ ਕਹਿੰਦੇ ਨੇ ਕਿ ਮੈਂ ਅਕਾਲੀ ਦਲ ਇਕੱਠਾ ਕਰ ਲੈਣਾ, ਠੀਕ ਹੈ। ਅਸੀਂ ਵੀ ਚਾਹੁੰਦੇ ਅਕਾਲੀ ਦਲ ਇਕੱਠਾ ਹੋਵੇ, ਕਿਉਂਕਿ ਕੋਈ ਪੋਲੀਟੀਕਲ ਪਾਰਟੀ ਇੱਕ ਧਿਰ ਹੈ ਜਿਹੜੀ ਧਿਰ ਸਦਾ ਹੀ ਪੰਜਾਬ ਦੇ ਸਥਾਨਕ ਮੁੱਦਿਆਂ ਬਾਰੇ ਜ਼ਿੰਮੇਵਾਰੀ ਨਾਲ ਗੱਲ ਕਰਦੀ ਰਹੀ ਹੈ। ਜੇ ਉਹ ਇਕੱਠੀ ਹੁੰਦੀ ਹੈ ਤਾਂ ਬਹੁਤ ਵਧੀਆ ਗੱਲ ਹੈ। ਪਰ ਸਵਾਲ ਇਹ ਹੈ ਕਿ ਮਜੀਠੀਆ ਸਾਹਿਬ ਇਕੱਠੀ ਕਰ ਸਕਦੇ ਆ ਕਿ ਨਹੀਂ ਕਰ ਸਕਦੇ? ਕਿਉਂਕਿ ਜਿਸ ਦਿਨ 2 ਦਸੰਬਰ ਵਾਲਾ ਸੀਨ, ਮਜੀਠੀਆ ਸਾਹਿਬ ਇੱਥੇ ਸੀ, ਜੇਲ੍ਹ 'ਚ ਨਹੀਂ ਸੀਗੇ। ਮਜੀਠੀਆ ਸਾਹਿਬ ਨੇ ਸਾਰੇ ਵਰਤਾਰਿਆਂ ਨੂੰ ਦੇਖਿਆ, ਮਜੀਠੀਆ ਸਾਹਿਬ ਦੀ ਹਾਜ਼ਰੀ 'ਚ ਹੀ ਇਹ ਧਿਰਾਂ ਅਲੱਗ ਹੋਈਆਂ। ਇਹ ਧਿਰਾਂ ਜਦੋਂ ਅਲੱਗ ਹੁੰਦੀਆਂ ਨੇ ਤਾਂ ਇਲਜ਼ਾਮ ਲਾਉਂਦੀਆਂ ਨੇ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਉਸ ਬੇਅਦਬੀ ਕਰਨ ਵਾਲੇ ਦੇ ਮੁੱਖ ਸਰਗਣਾ ਡੇਰਾ ਸੱਚਾ ਸੌਦਾ ਦੇ ਡੇਰਾ ਮੁਖੀ ਰਾਮ ਰਹੀਮ ਨੂੰ ਜਿਹੜੀ ਮਾਫੀ ਦਿੱਤੀ ਗਈ, ਉਹ ਮਾਫੀ ਦਾ ਜਿਹੜਾ ਪ੍ਰਚਾਰ ਕੀਤਾ ਗਿਆ, ਉਹ ਉੱਥੋਂ ਗੜਬੜ ਹੋਈ ਹੈ।
ਜੀ ਜੀ
ਸੋ ਉਸ ਇਲੈਕਸ਼ਨ ਦੇ ਵਿੱਚ ਮੁੱਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਣਿਆ ਸੀ। ਸੋ ਜੇ ਇਹ ਸਾਰੇ ਕੁਝ ਨੂੰ ਮੰਨ ਲਿਆ ਵੀ ਹਾਂ, ਉਹ ਸਾਡੇ ਕੋਲ ਗਲਤੀ ਹੋ ਗਈ, ਅਸੀਂ ਇੱਕ ਡੇਰੇ ਦੇ ਮੁਖੀ ਨੂੰ ਐਵੇਂ ਮਾਫ ਕਰਤਾ, ਅਸੀਂ ਸਾਈਨ ਜਾਲੀ ਕਰ ਲਿਆ, ਅਸੀਂ ਸਾਰਾ ਕੁਝ ਕਰ ਲਿਆ, ਅਸੀਂ ਉਹਦੀ ਮਾਫੀ ਦੇ ਜਿਹੜੇ ਇਸ਼ਤਿਹਾਰ ਹੈ, ਉਹ ਕਰੋੜਾਂ ਦਾ ਇਸ਼ਤਿਹਾਰ ਅਸੀਂ ਐਸਜੀਪੀਸੀ ਦੇ ਖਰਚੇ ਚੋਂ ਪੰਜਾਬ ਦੀਆਂ ਕੰਧਾਂ ਤੇ ਚਿਪਕਾਤਾ, ਫਿਰ ਇਹ ਗੁਨਾਹ ਵੱਡਾ ਸੀ। ਇਸ ਗੁਨਾਹ ਦਾ ਜਿਨ੍ਹਾਂ ਲੋਕਾਂ ਨੇ ਤੁਹਾਡੇ ਤੇ ਇਲਜ਼ਾਮ ਤੁਹਾਡੇ ਵਿੱਚੋਂ ਹੋ ਕੇ ਲਾਇਆ, ਉਹ ਤੁਹਾਨੂੰ ਮਾਫ ਕਿਉਂ ਕਰ ਦੇਣ? ਕਿਉਂ ਹੁਣ ਕੀ ਤੁਸੀਂ ਦੁੱਧ ਧੋਤੇ ਹੋ ਗਏ? ਉਹ ਲੋਕ ਇਹ ਆਖਦੇ ਨੇ, ਉਹ ਲੀਡਰ ਇਹ ਆਖਦੇ ਨੇ, ਭਾਵੇਂ ਉਹਨਾਂ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਜੀ ਹੋਰੀ ਹੋਣ, ਭਾਵੇਂ ਉਹ 'ਚ ਸਰਜੀਤ ਸਿੰਘ ਰੱਖੜਾ ਹੋਰੀ ਹੋਣ, ਭਾਵੇਂ ਉਹ 'ਚ ਗੁਰਪ੍ਰਤਾਪ ਸਿੰਘ ਵਡਾਲਾ ਹੋਰੀ ਹੋਣ, ਭਾਵੇਂ ਬੀਬੀ ਜਗੀਰ ਕੌਰ ਹੋਣ ਜਾਂ ਹੋਰ ਵੱਡੇ ਲੀਡਰ ਉਹਨਾਂ ਦੇ ਹੈਗੇ ਨੇ, ਉਹ ਲੀਡਰਾਂ ਇਹ ਆਖਦੇ ਨੇ ਕਿ ਅਕਾਲੀ ਦਲ ਇਕੱਠਾ ਹੋ ਸਕਦਾ ਜੇ ਬਾਦਲ ਪਰਿਵਾਰ ਪ੍ਰਧਾਨਗੀ ਛੱਡੇ। ਉਹ ਇਕੱਠਾ ਹੋ ਸਕਦਾ ਹੈ ਜੇ ਇਹਦੇ ਵਿੱਚ ਡੈਮੋਕ੍ਰੈਟਿਕ ਸੈਟਅਪ ਉਸਾਰਿਆ ਜਾਵੇ, ਤੇ ਉਹ ਤੇ ਬਾਦਲ ਪਰਿਵਾਰ ਉਸਾਰਨਾ ਨਹੀਂ ਚਾਹੁੰਦਾ। ਹੁਣ ਮੈਨੂੰ ਇਹਦੇ ਚੋਂ ਇਹ ਲੱਗਦੀ ਹੈ, ਮੈਨੂੰ ਇਹ 'ਚ ਇਹ ਲੱਗਦੀ ਹੈ ਕਿ ਇਹ 7 ਮਹੀਨਿਆਂ ਦੀ ਜਿਹੜੀ ਜੇਲ੍ਹ ਦੀ ਰਿਹਾਈ ਹੈ ਨਾ ਜੀ, ਇਹ ਰਿਹਾਈ ਲਈ ਬਹੁਤ ਅੱਡੀ ਚੋਟੀ ਦਾ ਜ਼ੋਰ ਲੱਗਾ। ਕਿੰਨਾ ਜ਼ੋਰ ਤਾਂ ਲੋਕਾਂ ਨੇ ਪਬਲਿਕਲੀ ਦੇਖ ਲਿਆ, ਕਿੰਨਾ ਜ਼ੋਰ ਜਿਹੜਾ ਆ ਉਹ ਹਿਡਨ ਤਰੀਕੇ ਨਾਲ ਲੱਗਾ। ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਡੇਰੇ ਦੇ ਮੁਖੀ ਨੇ ਡੇਰਾ ਬਿਆਸ ਦੇ, ਉਹਨਾਂ ਨੇ ਜੇਲ੍ਹ 'ਚ ਜਾ ਕੇ ਮੁਲਾਕਾਤ ਕੀਤੀ। ਜਿਹੜੇ ਮਤਲਬ ਜਿਨ੍ਹਾਂ ਦਾ ਜੇਲ੍ਹ 'ਚ ਜਾਣਾ ਇੱਕ ਸਵਾਲ ਹੈ, ਇੱਕ ਮਿਹਣਾ ਆ ਵੀ ਬੰਦੇ ਨੂੰ ਜੇਲ੍ਹ 'ਚ ਜਾਣਾ ਪਿਆ। ਔਰ ਦੂਸਰੀ ਗੱਲ ਇਹ ਹੈ ਕਿ ਸੁਪਰੀਮ ਕੋਰਟ 'ਚ ਜਾ ਕੇ ਜ਼ਮਾਨਤ ਮਿਲਦੀ ਹੈ। ਸੁਪਰੀਮ ਕੋਰਟ ਦੇ ਜੱਜ ਕਿੰਨੇ ਕੁ ਆਜ਼ਾਦ ਨੇ ਤੇ ਕਿੰਨੇ ਕੁ ਆਜ਼ਾਦ ਨਹੀਂ? ਕੀ ਬਾਬੇ ਦਾ ਸਿੱਧੀ ਸੁਪਰੀਮ ਕੋਰਟ ਤੱਕ ਚਰਚਾ ਆ ਵੀ ਅਪਰੋਚ ਹੈਗੀ ਆ, ਜਾਂ ਵਾਇਆ ਗ੍ਰਹਿ ਮੰਤਰੀ ਜਾਂ ਵਾਇਆ ਪ੍ਰਾਈਮ ਮਿਨਿਸਟਰ ਜਿਹੜੀ ਹੈ ਉਹ ਸੁਪਰੀਮ ਕੋਰਟ ਤੱਕ ਚੱਲੀ ਹੈ? ਸੋ ਇੰਨੀ ਕੁ ਬਸ ਕੁੰਡੀ ਹੈ। ਇਸ ਜ਼ਮਾਨਤ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਤੇ ਫਿਰ ਸਮੀਕਰਨ ਇਦਾਂ ਲੱਗਦੇ ਆ ਵੀ ਜਿਹੜੀ ਪੰਜਾਬ ਦੀ ਇਲੈਕਸ਼ਨ ਹੋਣੀ ਹੈ, ਉਸ ਇਲੈਕਸ਼ਨ ਦੇ ਵਿੱਚ ਇਹ ਜਿਹੜਾ ਮਜੀਠੀਆ ਪਰਿਵਾਰ ਹੈ ਜਾਂ ਮਜੀਠੀਆ ਹੋਰੀ ਆਪ ਨੇ, ਇਹ ਭਾਜਪਾ 'ਚ ਜਾਣਗੇ। ਇਹਨਾਂ ਨੂੰ ਭਾਜਪਾ 'ਚ ਜਾਣ ਲਈ ਇੱਕ ਬਹਾਨਾ ਚਾਹੀਦਾ ਹੈ, ਕਿਉਂਕਿ ਆਪਣੇ ਇਹ ਭੈਣ ਭਣੋਈਏ ਨਾਲੋਂ ਅਲੱਗ ਵੀ ਹੋਣਾ ਕੋਈ ਛੋਟੀ ਗੱਲ ਨਹੀਂ ਗੀ। ਇਹਨਾਂ ਨੂੰ ਇੱਕ ਬਹਾਨਾ ਚਾਹੀਦਾ ਹੈ ਕਿ ਬਾਦਲ ਸਾਹਿਬ ਨੂੰ ਮੈਂ ਕਿਹਾ ਸੀ ਤੁਸੀਂ ਪ੍ਰਧਾਨਗੀ ਛੱਡੋ, ਇਹਨਾਂ ਨਹੀਂ ਛੱਡੀ, ਫਿਰ ਮੈਂ ਪਾਰਟੀ ਛੱਡਤੀ ਆ। ਇਹ ਹੋ ਸਕਦਾ। ਜਾਂ ਇਹ ਵੀ ਹੋ ਸਕਦਾ ਕਿ ਬਾਦਲ ਸਾਹਿਬ ਤੇ ਮੈਂ ਇੰਨਾ ਜ਼ੋਰ ਪਾਇਆ ਤੇ ਬਾਦਲ ਸਾਹਿਬ ਮੰਨ ਗਏ ਭਾਜਪਾ ਦੇ ਨਾਲ ਪੰਜਾਬ ਦੇ ਵਿੱਚ ਇਕੱਠਿਆਂ ਚੋਣ ਲੜਨ ਲਈ। ਸੋ ਇਹ ਜਿਹੜੀ ਵੀ ਰਾਜਨੀਤੀ ਹੁਣ ਪੈਂਤੜੇ ਲੈ ਰਹੀ ਹੈ, ਉਹ ਭਾਜਪਾ ਨਾਲ ਰਲਣ ਦੀ ਰਾਜਨੀਤੀ ਹੈ ਤੇ ਭਾਜਪਾ ਦੇ ਨਾਲ ਪੋਲੀਟੀਕਲ ਸਮਝੌਤਾ ਕਰਨ ਦੀ ਰਾਜਨੀਤੀ ਹੈ। ਉਹ ਸਮਝੌਤਾ ਇੰਡੀਵਿਜੂਅਲ ਹੁੰਦਾ ਕਿ ਉਹ ਸਮਝੌਤਾ ਜਿਹੜਾ ਆ ਪਾਰਟੀਆਂ ਦਾ ਹੁੰਦਾ, ਇਹ ਅਲੱਗ ਗੱਲ ਹੋ ਸਕਦੀ ਹੈ।
ਜੀ ਬਿਲਕੁਲ। ਹੋਰ ਵੀ ਸਵਾਲ ਹੈ ਚੋਣਾਂ ਨਾਲ ਸੰਬੰਧਿਤ, ਲੇਕਿਨ ਹੁਣ ਵਕਤ ਹੈ ਇੱਕ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।